ਮਰਦਸ਼ੁਮਾਰੀ ਕਰਦਿਆਂ ਮੈਂ ਗਲੀ ਚੋਂ ਲੰਘਿਆ, ਨਿੱਕੇ ਜਿਹੇ ਛਤਰੀ ਚੋਂ ਕੋਈ ਖੰਘਿਆ। ਝਾਤ ਮਾਰ ਜਦੋਂ ਮੈਂ ਅੰਦਰ ਲੰਘਿਆ, ਉਹਨੇ ਮੇਰੇ ਕੋਲੋਂ ਫਿਰ ਪਾਣੀ ਮੰਗਿਆ।
ਪੁੱਤਰਾ, ਪਛਾਣਿਆ ਨਹੀਂ ਤੈਨੂੰ, ਕੌਣ ਹੈ ਤੂੰ?
ਤੁਹਾਡੇ ਪਿੰਡ ਵਿੱਚ ਮਾਸਟਰ ਸਰਕਾਰੀ ਆਂ, ਲਾਈ ਮੇਰੀ ਡਿਊਟੀ, ਕਰਦਾ ਮਰਦਸ਼ੁਮਾਰੀ ਆਂ। ਤੁਹਾਡਾ ਮੈਂ ਸਾਰਾ ਘਰ-ਬਾਰ ਲਿਖਣਾ, ਕਿੰਨੇ ਓ ਮੈਂਬਰ ਤੁਸੀਂ, ਪੂਰਾ ਪਰਿਵਾਰ ਲਿਖਣਾ। ਸੁਣ ਕੇ ਇਹ ਮਾਸੂਮ ਅੱਖਾਂ ਵਿੱਚੋਂ ਪਾਣੀ ਆ ਗਿਆ, ਜਾਂਦਾ ਜਾਂਦਾ ਹੰਝੂ ਬਾਬੇ ਨੂੰ ਰਵਾ ਗਿਆ।
ਮੇਰੇ ਚਾਰ ਪੁੱਤ, ਪੰਜ ਪੋਤੇ, ਬਹੁਤ ਵੱਡਾ ਮੇਰਾ ਪਰਿਵਾਰ ਸੀ। ਕਿਸੇ ਟਾਈਮ ਮੈਂ ਨੱਥਾ ਸਿੰਘ ਸਰਦਾਰ ਸੀ।
ਬਜ਼ੁਰਗਾ, ਹੁਣ ਜਿਹੜਾ ਤੁਹਾਡਾ ਪਰਿਵਾਰ ਏ, ਹੁਣ ਉਹ ਅਲੱਗ-ਅਲੱਗ ਹੋ ਗਿਆ?
ਪੁੱਤਰਾ, ਹੁਣ ਮੈਂ ਹੱਡ ਜੋ ਚੱਲਣ ਜੋਗੇ ਨਹੀਂ ਰਹੇ, ਪੁੱਤਰਾਂ ਨੇ ਸਾਰਿਆਂ ਦੀਆਂ ਵੰਡੀਆਂ ਪਾ ਲਈਆਂ।
ਬਜ਼ੁਰਗੋ, ਤੁਸੀਂ ਆਪਣੇ ਪੁੱਤਰਾਂ ਲਈ ਇੰਨਾ ਕੁਛ ਕੀਤਾ, ਅੱਜ ਤੁਸੀਂ ਡੰਗਰਾਂ ਵਾਲੇ ਵਾੜੇ ਦੇ ਵਿੱਚ ਪਏ ਹੋਏ ਹੋ।
ਪੁੱਤਰਾ, ਪਹਿਲਾਂ ਜੀਵਨ ਸਾਥੀ ਦੀ, ਉਹ ਵੀ ਕੁਝ ਟਾਈਮ ਪਹਿਲਾਂ ਸੁਰਗ ਸਿਧਾਰ ਗਈ।
ਮਿੱਟੀ ਨਾਲ ਮਿੱਟੀ ਹੋ ਕੇ ਕਰੀਆਂ ਕਮਾਈਆਂ ਓਏ, ਆ ਵੇਖ ਸ਼ੇਰਾ ਪੈਰਾਂ ਵਿੱਚ ਪਾਟੀਆਂ ਵਿਆਈਆਂ ਓਏ। ਕੰਮ ਕਰ ਕਰ ਹੱਥਾਂ ਦੀਆਂ ਮੀਟੀਆਂ ਲਕੀਰਾਂ ਓਏ, ਪੁੱਤ ਪੋਤਿਆਂ ਵਾਸਤੇ ਬਣਾਤੀਆਂ ਜਗੀਰਾਂ ਓਏ। ਜੇ ਮੈਂ ਗੱਡੇ ਜੋੜੇ ਨੇ ਤਾਂ ਗੱਡੀਆਂ 'ਚ ਬਹਿੰਦੇ ਨੇ, ਅੱਗੋਂ ਕੀ ਕੀਤਾ ਬੁੱਢੇ ਨੇ, ਅੱਗੇ ਇਹ ਕਹਿੰਦੇ ਨੇ। ਕੋਠੀਆਂ 'ਚੋਂ ਨਿਕਲ ਕੇ ਮੰਜਾ ਮੇਰਾ ਬਾਗਲ 'ਚ ਢਹਿ ਗਿਆ। ਅੱਜ ਨੱਥੂ ਸਿੰਘ ਸਰਦਾਰ ਤੋਂ ਸ਼ੇਰਾ ਨੱਥੂ ਬੁੱਢਾ ਰਹਿ ਗਿਆ।
ਸਰਪੰਚ ਸਾਹਿਬ, ਹੁਣ ਤੁਹਾਡੇ ਸਾਹਮਣੇ ਮੈਂ ਆਪਦੀ ਜਾਨ 'ਚ ਬੱਚੇ ਪਾਲੇ, ਪਲੋਸੇ, ਸਾਰਾ ਕੰਮ ਕਰਿਆ, ਬਥੇਰਾ ਦੁੱਖ ਕੱਟਿਆ ਇਹਨਾਂ ਦੇ ਨਾਲ, ਔਖੇ ਸੌਖੇ ਨੇ।
ਹਾਂਜੀ।
ਵਿਆਹ ਤੇ ਥਿਆ ਤੇ।
ਠੀਕ ਹੈ ਜੀ।
ਜ਼ਮੀਨ ਜਿੰਨੀ ਕੁ ਮੇਥੋਂ ਹੋ ਸਕਿਆ ਮੈਂ ਇਹਨਾਂ ਦੇ ਵਾਸਤੇ ਬਣਾਈ।
ਠੀਕ ਹੈ ਜੀ।
ਕਦੇ ਇਹਨਾਂ ਨੂੰ ਦੁੱਖ ਨਹੀਂ ਆਣ ਦਿੱਤਾ, ਗਰਮੀ ਨਹੀਂ ਆਣ ਦਿੱਤੀ। ਹੁਣ ਇਹ ਪੜ੍ਹ ਲਿਖ ਕੇ ਆਪਦਾ ਉਹ ਹੋ ਗਿਆ ਆਪਦੇ ਆਪ ਨੂੰ। ਹੁਣ ਮੈਨੂੰ ਘਰੋਂ ਬਾਹਰ ਕੱਢਤਾ ਇਹਨਾਂ ਨੇ ਚੱਕ ਕੇ, ਦੱਸੋ ਮੈਂ ਕੀ ਕਰਾਂ ਹੁਣ, ਕੀ ਹੱਲ ਹੋ ਸਕਦਾ ਇਹਦਾ?
ਦੱਸੋ ਭਾਈ ਮੁੰਡਿਓ, ਕੀ ਦੁੱਖ ਹੈ, ਕੀ ਤਕਲੀਫ ਆ ਭਾਈ? ਕਿਉਂ ਪਿਓ ਨੂੰ ਤੰਗ ਕਰਦੇ ਹੋ ਤੁਸੀਂ?
ਕੀ ਕਰੀਏ ਹੁਣ, ਬੁੜੀ ਉਮਰ ਚ ਆ ਗਏ ਨੇ, ਹੁਣ ਤੰਗ ਕਰਦੇ ਨੇ, ਕਰੀਏ ਕੀ?
ਇਹਨਾਂ
ਸਰਪੰਚ ਸਾਹਿਬ ਜੀ, ਮਹੀਨਾ ਮਹੀਨਾ ਕਰ ਦਿਓ ਜੀ ਇਸ ਨੂੰ।
ਹਾਂ।
ਠੀਕ ਹੈ।
ਗੱਲ ਐ ਹੋ ਜਾਂਦੀ ਆ ਵੀ ਇਹ ਕਹਿੰਦਾ ਮੈਂ 31 ਦਿਨ ਰੱਖ ਲਏ, ਮੈਂ ਕਹਿੰਦਾ 30 ਦਿਨ ਰੱਖ ਲਏ। ਆਪਾਂ ਤਾਂ ਮਹੀਨਾ ਮਹੀਨਾ ਕਰ ਲੈਂਦੇ ਆ, ਚਾਹੇ 31 ਦਿਨ ਹੋਣ, ਚਾਹੇ 30 ਦਿਨ ਹੋਣ।
ਉਹ ਤਾਂ ਫਿਰ ਮਹੀਨੇ 'ਚ ਇੱਕ ਅੱਧਾ ਦਿਨ ਤਾਂ ਵੱਧਦਾ ਘਟਦਾ ਰਹਿੰਦਾ ਹੀ ਅੱਗੇ। ਠੀਕ ਹੈ।
ਫਿਰ ਮਹੀਨੇ ਵਾਲੇ ਦਿਨ ਰੱਖ ਲਓ ਫਿਰ। ਵੀ ਮਹੀਨਾ ਇਹ ਰੱਖੂਗਾ, ਚਾਹੇ 31 ਦਿਨ ਹੋਣ, ਚਾਹੇ ਮੇਰੇ
ਮਹੀਨਾ ਮਹੀਨਾ ਕਰ ਦਿਓ ਜੀ, ਜਿਵੇਂ
ਇਹ ਤੰਗ ਬਹੁਤ ਕਰਦਾ ਜੀ ਸਾਨੂੰ, ਅਸੀਂ ਕੀ ਕਰੀਏ?
ਕੀ ਕਰੀਏ ਭਾਈ?
ਜਵਾਕਾਂ ਵਰਗਾ ਬਈ, ਜਵਾਕਾਂ ਵਾਂਗੂ ਸਾਰਾ ਦਿਨ ਤੰਗ ਕਰੀ ਜਾਂਦਾ ਜੀ।
ਭਾਈ, ਬਜ਼ੁਰਗ ਬੰਦਾ ਜਵਾਕਾਂ ਵਰਗਾ ਹੀ ਹੁੰਦਾ, ਸਾਰੀ ਉਮਰ ਕਮਾਈ ਕਰਦਾ ਮਰ ਗਿਆ, ਤੁਹਾਨੂੰ ਕੋਠੀਆਂ ਕਾਰਾਂ ਬਣਾਤੀਆਂ।
ਫਿਰ ਜੀ ਇਹ ਤਾਂ ਰੱਖਦੇ ਨਹੀਂ, ਇਹ ਤਾਂ 30 ਦਿਨ ਰੱਖ ਕੇ ਕਹਿ ਦਿੰਦੇ ਨੇ ਵਗ ਜੇ, ਇੱਕ ਦਿਨ ਵੱਧ ਰੱਖ ਲੈਣਗੇ, ਫਿਰ ਕਿੱਡੀ ਕੁ ਗੱਲ ਹੈ?
ਇੱਕ ਵਾਰੀ 31 ਦਿਨ ਇੱਕ ਰੱਖ ਲਿਆ ਕਰੋ, ਇੱਕ ਵਾਰੀ 31 ਦਿਨ ਹੋਰ ਰੱਖ ਲਿਆ ਕਰੇ ਮਹੀਨੇ 'ਚ।
ਮਹੀਨਾ ਵੱਧ ਘੱਟ ਕੇ ਆਈ ਜਾਂਦਾ, ਕਿਤੇ ਤਾਂ 30 ਦੇ ਹੀ ਆਈ ਜਾਂਦਾ ਵਿੱਚ ਮਹੀਨਾ। ਫਿਰ ਹੁਣ ਇਹ ਕਹਿੰਦੀ, ਇੱਕ ਇਹ ਕਹਿ ਦਿੰਦੀ ਉਹਦੇ ਕਣੀ ਜਾ, ਵੱਡੀ ਕਣੀ, ਮੈਂ ਕੀ ਕਰਾਂ?
ਨਹੀਂ ਭਾਈ, ਸਿਆਣੇ ਬਣੋ, ਮਾਂ ਪਿਓ ਸਾਂਭਣ ਦੇ ਹੁੰਦੇ, ਸਾਂਭ ਕੇ ਰੱਖੋ।
ਚਲੋ ਜੀ ਸਰਪੰਚ ਸਾਹਿਬ, ਜਿਵੇਂ ਤੁਸੀਂ ਕਹੋਗੇ ਅਸੀਂ ਉਵੇਂ ਕਰ
ਜਿਵੇਂ ਤੁਸੀਂ ਕਰ ਦੋਗੇ ਠੀਕ ਹੈ ਫਿਰ।
ਬਸ ਮਹੀਨਾ ਮਹੀਨਾ ਰੱਖੋ, ਕੋਈ ਗੱਲ ਨਹੀਂ, ਇੱਕ ਦਿਨ ਵੱਧ ਕੀ ਘੱਟ ਗਈ, ਮਹੀਨਾ ਮਹੀਨਾ ਤੁਸੀਂ ਰੱਖੋ ਆਪਦੇ।
ਠੀਕ ਹੈ ਸਰਪੰਚ ਸਾਹਿਬ।
ਠੀਕ ਹੈ ਜੀ, ਠੀਕ ਹੈ ਜੀ।
ਪੰਚਾਇਤ ਰੱਬ ਵਰਗੀ ਹੁੰਦੀ ਹੈ, ਅਸੀਂ ਤੁਹਾਡਾ ਕਹਿਣਾ ਮੰਨ ਲਾਂਗੇ।
ਓਕੇ।
ਹੋਰ ਫਿਰ ਵੀ ਤੁਹਾਡਾ ਪਿਓ ਹੈ, ਸਾਰੀ ਉਮਰ ਤੁਹਾਡੇ ਵਾਸਤੇ ਹੀ ਕਮਾਈ ਕਰੀ ਹੈ, ਤੁਹਾਨੂੰ ਕਾਰਾਂ ਕੋਠੀਆਂ ਬਣਾ ਕੇ ਦੇਤੀਆਂ, ਹੁਣ ਵਿਚਾਰਾ ਜਾਵੇ ਕਿੱਧਰ ਇਹ ਬੁਢੇਪੇ ਵੇਲੇ?
ਚੰਗਾ ਫਿਰ ਸਰਪੰਚ ਸਾਹਿਬ, ਹੁਣ ਜਿਵੇਂ ਇਹ ਕਹਿਣਗੇ ਠੀਕ ਹੈ, ਕਰੇ ਨਾ ਠੀਕ ਹੈ। ਬਾਕੀ ਹੁਣ ਬਹੁਤ ਬਹੁਤ ਧੰਨਵਾਦ ਤੁਹਾਡਾ, ਮੈਨੂੰ ਕਿਸੇ ਦੇ ਟਿਕਾਣੇ ਲਾਇਆ ਤੁਹਾਨੇ।
ਠੀਕ ਹੈ।
ਬਾਈ ਬੱਟੇ ਆਪਦਾ ਉਹ ਕਰ।
ਠੀਕ ਹੈ ਜੀ, ਧੰਨਵਾਦ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਲੋਕੋ ਲੱਜੋਂ ਡਰਦਿਆਂ ਇੱਕ ਦੂਜੇ ਦੀ ਗੱਲ ਮੰਨ ਲਈ, ਮਹੀਨਾ ਮਹੀਨਾ ਚਾਰਾਂ ਨੇ ਵਾਰੀ ਬੰਨ੍ਹ ਲਈ।
ਸ਼ੁਕਰ ਹੈ ਮਾਲਕਾ, ਪੰਚਾਇਤ ਨੇ ਜੋ ਫੈਸਲਾ ਕਰ ਲਿੱਤਾ ਠੀਕ ਹੈ। ਚਲੋ ਮਹੀਨਾ ਮਹੀਨਾ ਤਾਂ ਰੱਖਣਗੇ, ਹੋਰ ਨਹੀਂ ਜ਼ਿਆਦਾ। ਦੇਖਦੇ ਹਾਂ ਅੱਗੇ ਕੀ ਬਣਦਾ ਉਹ ਹੈ।
ਨੀ ਭੈਣੇ, ਤੂੰ ਸਾਡੇ ਕਣੀ ਬੁੜਾ ਅੱਜ ਹੀ ਫੇਰ ਤੋਰਤਾ ਇੱਕ ਦਿਨ ਪਹਿਲਾਂ।
ਬਸ 30 ਦਿਨ ਹੋ ਗਏ ਭੈਣੇ ਹੁਣ ਅਸੀਂ।
30 ਦਿਨ ਹੋ ਗਏ, ਪਹਿਲਾਂ ਸਾਡੇ ਕਣੀ 31 ਦਿਨ ਲਾਤੇ।
ਫਿਰ ਕੀ ਹੋ ਗਿਆ ਫਿਰ ਵੱਡੇ ਤੁਸੀਂ?
31 ਦਾ ਮਹੀਨਾ ਆ ਗਿਆ।
ਫਿਰ ਕੀ ਹੋਇਆ, ਵੱਡੇ ਹੋਗੇ, ਇੱਕ ਦਿਨ ਲਾ ਜੂਗਾ ਵੱਧ, ਫਿਰ ਕੀ ਅਸੀਂ
ਵੱਡਿਆਂ ਨੂੰ ਮੇਰੀ ਗੱਲ ਸੁਣ, ਸਾਡੇ ਕਿਹੜਾ ਜ਼ਿਆਦਾ ਕੁਛ ਬੁੜੇ
ਨਾ, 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 ਫਿਰ ਕੀ ਹੋਇਆ, ਵੱਡੇ ਹੈਗੇ ਨਾ, ਅਸੀਂ
ਸਾਨੂੰ ਕਿਹੜਾ ਆਪਦਾ ਸਾਂਭੋ ਆਪੇ ਤੁਸੀਂ,
ਸੁੱਟੋ ਪਰਾਂ, ਸੁੱਟੋ ਪਰਾਂ।
30 ਤੇ 31 ਦਿਨਾਂ ਦਾ ਪੰਗਾ ਪੈ ਗਿਆ। ਮਾਰਚ ਮਈ ਵਾਲੇ ਕਹਿੰਦੇ ਬੁੜ੍ਹਾ ਇੱਕ ਦਿਨ ਵੱਧ ਰਹਿ ਗਿਆ।
ਜਾ ਕੰਨੀਂ ਪਾ ਦੇ ਇੱਕ ਗੱਲ ਇਹ ਸਰਕਾਰ ਦੇ, ਜਿਹੜੇ ਜਿੱਤੂ ਹੁੰਦੇ ਨੇ ਬਾਜੀ, ਉਹ ਆਪਣੀ ਔਲਾਦ ਹੱਥੋਂ ਹਾਰਦੇ। ਇਹ ਤਰੱਕੀਆਂ ਨੇ ਕਾਹਦੀਆਂ ਪੁੱਤਰਾ, ਜਿੱਥੇ ਮਾਂ ਪਿਓ ਨੇ ਪਏ ਨੇ ਰੁਲਦੇ। ਮਾਫ ਕਰੀਂ ਪੁੱਤਰਾ, ਮੈਂ ਜਜ਼ਬਾਤੀ ਹੋ ਗਿਆ, ਭਰਨੇ ਸੀ ਖਾਨੇ ਫਾਰਮ ਦੇ, ਮੈਂ ਆਪਦੇ ਹੀ ਰੁੱਖ ਰੋ ਗਿਆ।
ਜੀਤ ਉੱਠ ਖੜ੍ਹਾ ਬੇਵੱਸ ਹੋ ਕੇ, ਅੱਖਾਂ ਵਿੱਚੋਂ ਪਾਣੀ ਖਾਰਾ ਵਹਿ ਗਿਆ। ਪੈੱਨ ਡਿੱਗ ਗਿਆ ਹੱਥ ਵਿੱਚੋਂ ਤੇ ਫਾਰਮ ਵੀ ਖਾਲੀ ਰਹਿ ਗਿਆ। ਬਜ਼ੁਰਗ ਹੁੰਦੇ ਨੇ ਘਰਾਂ ਦੀਆਂ ਰੌਣਕਾਂ, ਰੌਣਕਾਂ ਨਾ ਘਟਾਇਓ ਸੋਹਣਿਓ। ਇਹ ਮਾਲੀ ਨੇ ਬੂਟੇ ਲਾਣ ਵਾਲੇ, ਧੁੱਪੇ ਨਾ ਬਿਠਾਇਓ ਸੋਹਣਿਓ। ਧੁੱਪੇ ਨਾ ਬਿਠਾਇਓ ਸੋਹਣਿਓ, ਧੁੱਪੇ ਨਾ ਬਿਠਾਇਓ ਸੋਹਣਿਓ। 2 ਸਾਲ ਬਾਅਦ ਘਰੋਂ ਜਾਣਾ ਪਿਆ ਬਾਹਰ ਸੀ, ਚੰਡੀਗੜ੍ਹ ਮੇਰਾ ਸੈਮੀਨਾਰ ਸੀ।
ਬਜ਼ੁਰਗੋ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹਾਂਜੀ, ਤੂੰ ਮਾਸਟਰ ਨਹੀਂ?
ਹਾਂ ਬਜ਼ੁਰਗੋ, ਮੈਂ ਮਾਸਟਰ ਹਾਂ ਤੁਹਾਡੇ ਪਿੰਡ ਦੇ ਵਿੱਚ ਸਰਕਾਰੀ, ਨੱਥਾ ਸਿੰਘ ਜੀ।
ਹਾਂਜੀ।
ਤੁਸੀਂ ਕਿਵੇਂ ਚੰਡੀਗੜ੍ਹ ਜੀ?
ਪੁੱਤਰਾ, ਪੁੱਤ ਪੋਤਿਆਂ ਦੀ ਦੱਸੀ ਸੀ ਕਹਾਣੀ ਮੈਂ। ਇੱਕ ਹੈਗੀ ਸੀ ਮੇਰੀ ਧੀ, ਧੀ ਰਾਣੀ ਸੀ।
ਬਾਪੂ, ਮੇਰਾ ਬਾਪੂ ਕਿੱਥੇ ਹੈ?
ਭੂਆ, ਬਾਪੂ ਤਾਂ ਬਾਹਰਲੇ ਘਰੇ ਆ।
ਮੇਰੇ ਭਰਾਵਾਂ ਨੇ ਮੇਰੇ ਬਾਪੂ ਦੀ ਇੰਨੀ ਮਾੜੀ ਹਾਲਤ ਕਰਤੀ। ਮੈਂ ਹੁਣ ਆਪਦੇ ਬਾਪੂ ਨੂੰ ਆਪਦੇ ਨਾਲ ਹੀ ਲੈ ਕੇ ਜਾਵਾਂਗੀ। ਪਾਪਾ, ਤੂੰ ਇੱਥੇ ਕਾਹਤੋਂ ਆ ਗਿਆ?
ਉਹ ਪੁੱਤਰਾ, ਹੁਣ ਕੀ ਕਰੀਏ, ਜਿਹੜੇ ਡਾਣੇ ਤੇ ਬੈਠੇ ਸੀ ਉਹੀ ਵੱਢਤਾ ਧੀਏ, ਜਿਹੜਾ ਘਰ ਦਾ ਮਾਲਕ ਸੀ ਉਹੀ ਘਰੋਂ ਕੱਢਤਾ। ਪੁੱਤਰਾ, ਪਹਿਲਾਂ ਤਾਂ ਇਹਨਾਂ ਨੇ ਮਹੀਨੇ ਮਹੀਨੇ ਦੀ ਵਾਰੀ ਬੰਨ੍ਹ ਲਈ ਸੀ ਮੁੰਡਿਆਂ ਨੇ। ਉਹ ਫਿਰ 30 31 ਦਿਨਾਂ ਦਾ ਫਰਕ ਪੈ ਗਿਆ ਇਹਨਾਂ ਦਾ ਆਪਸ 'ਚ। ਫਿਰ ਹੁਣ ਮੈਨੂੰ 30 31 ਦਿਨਾਂ ਦੇ ਜਿਹੜਾ ਇੱਕ ਦਿਨ ਦਾ ਵੱਧ ਸੀ, ਉਸ ਕਰਕੇ ਇਹਨਾਂ ਨੇ ਮੈਨੂੰ ਜਿਵੇਂ ਘਰੋਂ ਕੱਢਤਾ। ਇਹਨਾਂ ਤਾਂ ਪੁੱਤਰਾ ਉਹ ਕੰਮ ਕਰਤਾ, ਕਹਿੰਦਾ ਜਿਹੜੇ ਡਾਣੇ ਤੇ ਬੈਠੇ ਸੀ ਉਹੀ ਜੜੋਂ ਵੱਢਤਾ। ਘਰ ਦੇ ਮਾਲਕ ਨੂੰ ਪੁੱਤਰਾ ਹੁਣ ਘਰੋਂ ਜਮੀ ਬਾਹਰ ਕੱਢਤਾ।
ਕੋਈ ਨਹੀਂ ਬਾਪੂ, ਤੂੰ ਮੇਰੇ ਨਾਲ ਚੱਲ ਚੰਡੀਗੜ੍ਹ, ਮੈਂ ਤੇਰੇ ਨਾਲ ਲੈ ਕੇ ਜਾਊਂਗੀ।
ਨਹੀਂ ਪੁੱਤਰਾ, ਮੇਣਾ ਵੱਜੂਗਾ ਐਵੇਂ ਜੱਗ ਤੇ। ਚੰਗਾ ਨਹੀਂ ਮੈਂ ਪੁੱਤਰਾ ਧੀ ਦੇ ਬਾਹਰ ਲੱਗਦਾ।
ਕੋਈ ਨਹੀਂ ਬਾਪੂ, ਮੈਂ ਤੇਰੀ ਧੀ ਆ। ਚੱਲੋ, ਤੁਸੀਂ ਨਾਲ ਚੱਲੋ ਮੇਰੇ।
ਚਲੋ ਪੁੱਤਰਾ, ਜੇ ਤੂੰ ਕਹਿੰਦੀ ਹੋ ਜ਼ਿਆਦਾ, ਮੈਨੂੰ ਵਗ ਚੱਲਦੇ ਆ।
ਚਲੋ
ਚਲੋ ਪੁੱਤਰਾ।
ਚੱਲ ਬਾਪੂ, ਮੈਂ ਤੈਨੂੰ ਨਾਲ ਲੈ ਕੇ ਜਾਊਂਗੀ। ਕੋਈ ਨਹੀਂ, ਇੰਨੇ ਜੋਗੀ ਹੈਗੀ ਆ ਮੈਂ, ਦੇ ਦੂੰਗੀ ਰੋਟੀ।
ਚਲੋ ਪੁੱਤਰਾ, ਇਹਨਾਂ ਤਾਂ ਦੇਤੀ ਰੋਟੀ ਜਿਹੜੀ ਦੇਣੀ ਸੀ। ਨਿਭਾ ਤੈਨੂੰ ਦਾ ਫਰਜ਼ ਇੰਨਾ ਕੁ।
ਕੋਈ ਨਹੀਂ ਬਾਪੂ। ਕੋਈ ਨਹੀਂ, ਆ ਜਾ, ਮੈਂ ਰੱਖੂੰਗੀ ਤੁਹਾਨੂੰ। ਹਲੋ ਬਾਪੂ।
ਟੈਨਸ਼ਨ ਨਾ ਲੈ ਬਾਪੂ, ਹੁਣ ਤੂੰ ਮੇਰੇ ਕੋਲੇ ਆ ਗਿਆ ਨਾ, ਮੈਂ ਵੀ ਤੇਰਾ ਪੁੱਤ ਹੀ ਆ, ਤੇਰਾ ਵਧੀਆ ਧਿਆਨ ਰੱਖੂੰ, ਠੀਕ ਹੈ?
ਪੁੱਤਰਾ, ਹੁਣ ਕਰੀਏ ਕੀ? ਹੁਣ ਤਾਂ ਜਿਹੜਾ ਕੁਛ ਕਰਨਾ ਸੀ ਕਰਤਾ ਪੁੱਤਰਾ, ਹੁਣ ਤਾਂ ਤੁਹਾਡੇ ਹੱਥ ਹੈ। ਜੋ ਜਿਹੀ ਸੇਵਾ ਕਰ ਲਓ ਤੇ ਜਿਹੀ ਮਰਜ਼ੀ, ਤੁਹਾਡੀ ਮਰਜ਼ੀ ਹੈ।
ਕੋਈ ਨਾ, ਟੈਨਸ਼ਨ ਨਾ ਲਓ ਤੁਸੀਂ ਹੁਣ ਮੇਰੇ ਕੋਲ।
ਇਹ ਤਾਂ ਪੁੱਤਰਾ ਸਾਡੇ 'ਚ ਅਸੀਂ ਇਹ ਬਹੁਤ ਜ਼ਿਆਦਾ ਇਹ ਗਲਤੀ ਕਰਦੇ ਹਾਂ, ਜਿਹੜਾ ਇੱਕ ਧੀਆਂ ਦਾ ਬਤਕਾਰ ਕਰਦੇ ਹਾਂ ਵੀ ਧੀ ਹੋ ਗਈ, ਪੁੱਤ ਨਹੀਂ ਹੋਇਆ। ਆਹ ਦੇਖ ਲਓ ਪੁੱਤਾਂ ਨਾਲ ਕੀ ਹਿੱਲਾ ਕਰਿਆ ਮੇਰਾ, ਅੱਜ ਮੈਨੂੰ ਧੀ ਨਹੀਂ ਸਾਂਭਣਾ ਪਏ।
ਕੋਈ ਨਹੀਂ।
ਧੀ ਤੋਂ ਬਿਨਾਂ ਕੋਈ ਨਹੀਂ ਅੱਜ ਮੇਰਾ ਹੈਗਾ।
ਪੁੱਤ ਹੀ ਆ, ਟੈਨਸ਼ਨ ਨਾ ਲਓ, ਪੀ ਲਓ ਦੁੱਧ, ਪੀ ਲਓ ਤੁਸੀਂ।
ਪੀਣਾ
ਤੁਸੀਂ ਦੱਸਿਆ ਕਿਉਂ ਨਹੀਂ ਗਾ ਵੀ ਤੁਹਾਡੇ ਨਾਲ ਐ ਕਰੀ ਉਹਨਾਂ ਨੇ?
ਧੀਏ, ਮੈਨੂੰ ਕੀ ਪਤਾ ਤੀ ਮੇਰੇ ਨਾਲ ਐ ਕਰਨਗੇ। ਮੈਂ ਤਾਂ ਆਪਦੇ ਦੁੱਖ ਤੈਨੂੰ ਦੱਸਣਾ ਨਹੀਂ ਚਾਹੁੰਦਾ ਤੀ, ਪਰ ਇਹਨਾਂ ਨੇ ਤਾਂ ਜਿਵੇਂ ਕਹਾਣੀ ਸੀਰੀ ਲਾਤੀ।
ਦੁੱਖ ਨੂੰ ਕੀ ਸੀਗਾ, ਦੱਸਣਾ ਤਾਂ ਹੈਗਾ ਹੀ ਸੀ। ਇੰਨਾ ਕੁਛ ਹੋ ਗਿਆ, ਦੱਸਣ ਦਾ ਤਾਂ ਹੱਕ ਹੈਗਾ ਸੀ ਤੁਹਾਡਾ।
ਦੱਸਦਾ ਤਾਂ ਹੀ ਪੁੱਤਰਾ ਜੇ ਐ ਹੁੰਦਾ ਵੀ ਮੈਨੂੰ ਮਾੜਾ ਮੋਟਾ ਇਸ ਮਨ ਤਾਂ ਐਂ ਦੀ ਮੈਂ ਚੱਲ ਸੰਭਾਲਣਗੇ, ਪਰ ਐਂ ਤਾਂ ਜਿਵੇਂ ਠੋਕਰਾਂ ਮਾਰ ਕੇ ਮੈਨੂੰ ਧੱਕੇ ਮਾਰ ਮਾਰ ਕੇ ਘਰੋਂ ਕੱਢਤਾ ਪੁੱਤਰਾ। ਜਿਵੇਂ ਮੇਰੀ ਤਾਂ ਕਹਾਣੀ ਖਤਮ ਹੀ ਕਰਤੀ ਇਹਨਾਂ ਨੇ।
ਜੇ ਤੁਸੀਂ ਦੱਸ ਦਿੰਦੇ ਕੀ ਪਤਾ ਨਾ ਹੀ ਐ ਹੁੰਦਾ, ਪਹਿਲਾਂ ਹੀ ਆਪਾਂ ਦੇਖ ਲੈਂਦੇ।
ਉਹ ਤਾਂ ਹੁਣ ਕਰੀਏ ਵੀ ਕੀ, ਕੀ ਵਾਹ ਚੱਲਦੀ ਹੈ, ਬੇਵਸੀ ਗੱਲ ਹੈ ਸਾਰੀ ਇਹ। ਚਲੋ ਹੁਣ ਵੀ ਚੰਗੇ ਰਹੇ ਤੁਸੀਂ ਜਿਹੜਾ ਮੈਨੂੰ ਲਿਆਏ ਪੁੱਤਰਾ, ਕੋਈ ਨਾ ਕੋਈ ਜ਼ਿੰਦਗੀ ਸੁਧਰ ਜੂਗੀ ਮੇਰੀ।
ਕੋਈ ਨਾ ਭਰਾ ਜੀ, ਹੁਣ ਨੀ ਤੁਸੀਂ ਟੈਨਸ਼ਨ ਲੈਣੀ।
ਵੀ ਹੁਣ ਤੁਹਾਡੇ ਆਸਰੇ ਹੀ ਹੈ ਬਸ, ਆਪਦਾ ਤਾਂ ਦਿਖਾਤਾ ਜਿਹੜਾ ਦਿਖਾਣਾ ਸੀ ਆਪਦਾ।
ਕੋਈ ਨਹੀਂ, ਟੈਨਸ਼ਨ ਨਾ ਲਓ ਤੁਸੀਂ।
ਜਲਦੀ ਬਾਪੂ ਆਪਣੇ ਕੋਲ ਆ ਗਿਆ ਨਾ, ਆਪਣਾ ਵੀ ਜੀ ਲੱਗਿਆ ਨਾ। ਹੁਣ ਆਪਾਂ ਸ਼ਹਿਰ ਚੱਲਿਆ ਕਰਾਂਗੇ ਬਾਪੂ ਨੂੰ ਘਰੇ ਛੱਡ ਕੇ।
ਆ ਵੀ ਖਾ ਲਓ।
ਵਧੀਆ ਬਾਪੂ, ਚਲ ਇੱਥੇ ਹੀ ਰਹੀਂ ਸਾਡੇ ਕੋਲੇ ਹੁਣ ਤੂੰ।
ਖਾ ਲਿਆ।
ਹੋਰ ਹੁਣ ਜਾਣ ਹੀ ਨਹੀਂ ਦਿੰਦੇ ਆਪਾਂ, ਕੋਲ ਹੀ ਰੱਖਾਂਗੇ ਆਪਾਂ ਇੱਥੇ।
ਉਹ ਲੈ ਕੇ ਆਏ ਸੀ ਮੈਨੂੰ ਉਰੇ।
ਅੱਛਾ, ਹੁਣ ਤੁਸੀਂ ਚੰਡੀਗੜ੍ਹ ਰਹਿੰਦੇ ਹੋ ਆਪਦੀ ਧੀ ਕੋਲ?
ਹਾਂ, ਧੀ ਕੋਲ ਰਹਿੰਦੇ।
ਬਹੁਤ ਵਧੀਆ, ਤੁਹਾਡੀ ਸਿਹਤ ਹੋ ਗਈ ਅੱਗੇ ਨਾਲੋਂ।
ਪਹਿਲਾਂ ਨਾਲੋਂ ਹੁਣ ਕੱਢ ਦਿੱਤੀ ਉਹਨਾਂ ਨੇ ਸੇਵਾ ਕਰ ਕਰਕੇ ਸਾਰੀ ਤੰਗੀ ਸੀ, ਪਹਿਲਾਂ ਨਾਲੋਂ ਹੋ ਗਈ ਹੁਣ ਮੇਰੀ ਸਿਹਤ ਵੀ ਤਾਂ ਚੰਗੀ।
ਧੀਆਂ ਤਾਂ ਧੀਆਂ ਹੀ ਹੁੰਦੀਆਂ ਨੇ।
ਮੈਂ ਤਾਂ ਇੱਕੋ ਗੱਲ ਕਹਾਂਗਾ, ਧੀਆਂ ਵਾਂਗੂ ਕਰੋ, ਪੁੱਤਾਂ ਵਾਂਗੂ ਧੀਆਂ ਨੂੰ ਵੀ ਕਰੋ ਪਿਆਰ ਓਏ, ਧੀਆਂ ਨੂੰ ਵੱਧ ਕੇ ਪੁੱਤਾਂ ਤੋਂ ਵੱਧ ਕਰੋ ਸਤਿਕਾਰ ਓਏ।
ਬਹੁਤ ਵਧੀਆ ਜਿਹੜਾ ਤੁਸੀਂ ਆ ਗਏ ਹੋ ਨਾ, ਤਾਂ ਤੁਹਾਡੀ ਸਿਹਤ ਦਾ ਵੀ ਫਰਕ ਪੈ ਗਿਆ ਨਾ। ਮੁੜ ਕੇ ਤੁਹਾਨੂੰ ਬਜ਼ੁਰਗੋ ਤੁਹਾਡੇ ਬੱਚਿਆਂ ਨੇ ਕਿਸੇ ਨੇ ਕਾਲ ਕੀਤੀ ਜਦੋਂ ਤੁਸੀਂ ਧੀ ਦੇ ਕੋਲ ਆ ਗਏ?
ਨਹੀਂ ਪੁੱਤਰਾ, ਹੁਣ ਨਾ ਕਿਸੇ ਨੇ ਕਾਲ ਕਰੀ ਨਾ ਆਉਣੀ।
ਹੁਣ ਤਾਂ ਖਤਮ ਹੈ ਕਹਾਣੀ ਬਸ, ਹੁਣ ਤਾਂ
ਜ਼ਿੰਦਗੀ ਤੁਹਾਡੀ ਬਹੁਤ ਵਧੀਆ ਬਤੀਤ ਹੋ ਰਹੀ ਹੈ, ਆਪਣੀ ਧੀ ਕੋਲ ਖੁਸ਼ ਹੋ ਬਿਲਕੁਲ?
ਬਹੁਤ ਖੁਸ਼ ਹਾਂ ਮੈਂ ਹੁਣ। ਪੁੱਤਰਾਂ ਦਾ ਕਦੇ ਪਾਣੀ ਦਾ ਗਲਾਸ ਨਹੀਂ ਪੁੱਛਦੀ, ਉਹਦਾ ਧੱਕੇ ਮਾਰ ਮਾਰ ਕੇ ਘਰੋਂ ਬਾਹਰ ਕੱਢਤਾ।
ਕੋਈ ਗੱਲ ਨਹੀਂ।
ਜਿਹੜਾ ਸੀ ਪੇੜ ਉਹਨੂੰ ਜੜੋਂ ਪੱਟਤਾ।
ਕੋਈ ਗੱਲ ਨਹੀਂ ਬਜ਼ੁਰਗੋ, ਹੁਣ ਤੁਹਾਡੀ ਸਿਹਤ ਵੀ ਵਧੀਆ ਹੋ ਗਈ ਹੈ ਨਾ, ਤੁਸੀਂ ਆਪਦੀ ਧੀ ਕੋਲ ਵੀ ਰਹਿ ਰਹੇ ਹੋ ਨਾ, ਤਾਂ ਬਹੁਤ ਵਧੀਆ ਲੱਗਿਆ ਮੈਨੂੰ ਤੁਹਾਨੂੰ ਮਿਲ ਕੇ। ਮੈਂ ਇੱਥੇ ਚੰਡੀਗੜ੍ਹ ਆਇਆ ਹੋਇਆ ਸੀ ਤੇ ਮੇਰਾ ਅੱਜ ਇੰਟਰਵਿਊ ਸੀ ਤੇ ਮੈਂ ਪਾਰਕ ਦੇ ਵਿੱਚ ਆਇਆ ਤੇ ਮੈਂ ਵੇਖਿਆ ਵੀ ਇਹ ਬਜ਼ੁਰਗ ਤੇ ਨੱਥਾ ਸਿੰਘ ਏ।
ਚਲੋ ਪੁੱਤਰਾ, ਤੁਸੀਂ ਤਾਂ ਕੁਛ ਪਛਾਣ ਲਿਆ ਮੈਨੂੰ, ਮੇਰੇ ਜੰਮੇ ਨੇ ਵੀ ਤਾਂ ਮੈਨੂੰ ਪਛਾਣਨੋਂ ਹਟ ਗਏ ਨੇ।
ਕੋਈ ਗੱਲ ਨਹੀਂ ਬਜ਼ੁਰਗੋ, ਹੁਣ ਤੁਸੀਂ ਬਹੁਤ ਵਧੀਆ ਹੋ। ਉਹ ਵੀ ਪੁੱਤ ਤੁਹਾਡੇ ਹੀ ਨੇ, ਜੇ ਮਾੜੇ ਨੇ ਤਾਂ ਵੀ ਤੁਹਾਡੇ ਪੁੱਤ ਵੱਜਣੇ ਨੇ।
ਪੁੱਤ ਤਾਂ ਵੱਜਣਗੇ ਪੁੱਤਰਾ। ਇੱਕ ਮਾਂ ਪਿਓ ਚਾਰ ਪੁੱਤਰਾਂ ਨੂੰ ਪਾਲ ਦਿੰਦਾ ਹੈ, ਪਰ ਚਾਰ ਪੁੱਤਰਾਂ ਤੋਂ ਇੱਕ ਮਾਂ ਪਿਓ ਨਹੀਂ ਪਾਲੇ ਜਾਂਦੇ।
ਬਜ਼ੁਰਗੋ, ਜਦੋਂ ਪਿੰਡ ਦੇ ਵਿੱਚ ਕੋਈ ਵੀ ਨਾਮ ਲੈਂਦਾ ਨਾ, ਫਿਰ ਉਹ ਨਾਮ ਲੈ ਕੇ ਬੋਲਦਾ ਵੀ ਉਹ ਫਲਾਣੇ ਸਿੰਘ ਦਾ ਹੈ।
ਪੁੱਤਰਾ, ਨਾਮ ਤਾਂ ਲੈਂਦੇ ਨੇ, ਪਰ ਨਾਮ ਲੈਣ ਦਾ ਕਿਸੇ ਨੂੰ ਹੱਕ ਨਹੀਂ, ਕਿਉਂਕਿ ਹੱਕ ਤਾਂ ਹੁੰਦਾ ਜੇ ਉਹਦਾ ਕੋਈ ਪਾਲ ਪਲੋਸ਼ਣ ਕਰੇ। ਜਦ ਇੱਕ ਮਾਂ ਪਿਓ ਆਪਦੀਆਂ ਸਾਰੀਆਂ ਇੱਛਾ ਮਾਰ ਕੇ ਆਪਦੇ ਧੀ ਪੁੱਤ ਦਾ ਪਾਲ ਪਲੋਸ਼ਣ, ਉਹਨੂੰ ਪੜ੍ਹਾਉਂਦਾ ਹੈ, ਉਹਨਾਂ ਨੂੰ ਨੌਕਰੀਆਂ 'ਤੇ ਲਵਾਉਂਦਾ ਹੈ, ਕੀ ਉਹਨਾਂ ਦਾ ਔਲਾਦ ਦਾ ਫਰਜ਼ ਨਹੀਂ ਬਣਦਾ ਉਹਨਾਂ ਨੂੰ ਤਾਂ ਆਪਦੇ ਮਾਂ ਬਾਪ ਦੀ ਉਹ ਸੇਵਾ ਕਰਨ ਦਾ, ਉਹਨਾਂ ਦਾ ਦੁੱਖ ਪੁੱਛਣ ਦਾ?
ਬਜ਼ੁਰਗੋ, ਜੇ ਅੱਜ ਤੁਹਾਡੇ ਨਾਲ ਇਹ ਚੀਜ਼ ਹੋ ਗਈ ਹੈ, ਕੱਲ੍ਹ ਨੂੰ ਉਹਨਾਂ ਨਾਲ ਵੀ ਹੋ ਸਕਦੀ ਹੈ।
ਚਲੋ ਪੁੱਤਰਾ, ਉਹ ਤਾਂ ਉਹਨਾਂ ਨਾਲ ਹੈ, ਕੀ ਬਣੂਗਾ ਕੀ ਨਹੀਂ, ਇਹ ਤਾਂ ਪ੍ਰਮਾਤਮਾ ਦੇਖਦਾ, ਮੈਂ ਤਾਂ ਕੀ ਦੇਖਣਾ ਹੈ। ਮੈਂ ਤਾਂ ਜਿਹੜਾ ਕੁਝ ਦੇਖਣਾ ਸੀ ਆਪਦਾ ਦੇਖ ਲਿਆ।
ਠੀਕ ਹੈ ਬਜ਼ੁਰਗੋ।
ਸਤਿ ਸ੍ਰੀ
ਸਤਿ ਸ੍ਰੀ ਅਕਾਲ।